ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਗੁਰਤੇਜ ਸਿੰਘ ਮੁੱਦੇ ਦੀ ਗੱਲ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਮੈਂ ਤੁਹਾਨੂੰ ਕੁਝ ਨਾਮ ਪੜ੍ਹ ਕੇ ਸੁਣਾਉਣਾ, ਤੁਸੀਂ ਅੰਦਾਜ਼ਾ ਲਗਾਉਣਾ ਕਿ ਉਹ ਕੌਣ ਹੋ ਸਕਦੇ ਨੇ, ਕਿਸ ਸਮੁਦਾਇ ਦੇ ਨਾਲ ਜਾਂ ਕਿਸ ਧਰਮ ਦੇ ਨਾਲ ਉਹ ਸੰਬੰਧ ਰੱਖਦੇ ਨੇ। ਬਰਜਿੰਦਰ ਸੰਧੂ, ਅੰਮ੍ਰਿਤ ਸੰਧੂ, ਅੰਕੁਰ ਨਰੂਲਾ, ਕੰਚਨ ਮਿੱਤਲ, ਰਮਨ ਹੰਸ, ਗੁਰਨਾਮ ਸਿੰਘ ਖੇੜਾ, ਹਰਜੀਤ ਸਿੰਘ ਤੇ ਸੁਖਪਾਲ ਰਾਣਾ। ਇਹਨਾਂ ਨਾਵਾਂ ਨੂੰ ਸੁਣਦੇ ਹੋਏ ਤੁਹਾਡੇ ਮਨ ਦੇ ਵਿੱਚ ਚਿਹਰੇ ਬਣ ਰਹੇ ਹੋਣਗੇ ਕਿ ਕੁਝ ਸਾਡੇ ਵੀਰ ਸਿੱਖ ਸਮੁਦਾਇ ਤੋਂ ਨੇ, ਸਨਾਤਨੀ ਭਾਈਚਾਰੇ ਤੋਂ ਹੋਣਗੇ। ਬਾਕੀ ਜੇ ਤੁਹਾਡੇ ਦਿਮਾਗ ਦੇ ਵਿੱਚ, ਤੁਹਾਡੇ ਸ਼ਕਲਾਂ ਦੇ ਵਿੱਚ, ਇਹ ਜ਼ਿਹਨ ਦੇ ਵਿੱਚ ਜਿਹੜੀਆਂ ਇਹ ਤਸਵੀਰਾਂ ਫਿੱਟ ਹੋ ਰਹੀਆਂ ਨੇ, ਤਾਂ ਤੁਸੀਂ ਬਹੁਤ ਗਲਤ, ਬਹੁਤ ਰੋਂਗ ਹੋ। ਦਰਅਸਲ ਇਹ ਸਾਰੇ ਨਾਮ ਨੇ isaai ਭਾਈਚਾਰੇ ਦੇ ਪਾਦਰੀਆਂ ਦੇ, ਉਹਨਾਂ ਲੋਕਾਂ ਦੇ ਜਿਹੜੇ Punjab ਦੇ ਵਿੱਚ ਜਿਹੜੀ ਹੈਗੀ ਆ ਬਾਇਓਗ੍ਰਾਫੀ, Punjab ਦੀ ਜਿਹੜੀ ਡੈਮੋਗ੍ਰਾਫੀ, ਸਭ ਬਹੁਤ ਜ਼ਿਆਦਾ ਜਲਦੀ ਤੇਜ਼ੀ ਦੇ ਨਾਲ ਬਦਲ ਰਹੇ ਨੇ। ਕਿਸੇ ਵੀ ਦੇਸ਼ ਨੂੰ ਖਤਮ ਕਰਨ ਦਾ, ਕਿਸੇ ਵੀ ਸਭਿਅਤਾ ਨੂੰ ਖਤਮ ਕਰਨ ਦਾ ਤਰੀਕਾ ਇਹ ਹੁੰਦਾ ਕਿ ਉੱਥੋਂ ਦੀ ਜਿਹੜੀ ਸੰਸਕ੍ਰਿਤੀ ਆ ਉਹਦੇ ਵਿੱਚ ਬਦਲਾਅ ਕਰ ਦਿੱਤੇ ਜਾਣ। ਪਹਿਲਾਂ dharmr parivartan ਤਲਵਾਰ ਦੇ ਜ਼ੋਰ ਤੇ ਹੁੰਦੇ ਸੀ, ਜਿਹਦੇ ਵਿੱਚ ਪੂਰੇ ਏਸ਼ੀਆ ਦੇ ਵਿੱਚ, ਪੂਰੇ ਯੂਰਪ ਦੇ ਵਿੱਚ dharmr parivartan ਹੋਏ ਤਾਂ ਉੱਥੋਂ ਦੀ ਸਭਿਅਤਾਵਾਂ ਖਤਮ ਹੋ ਗਈਆਂ। ਪਰ ਸਾਡੇ ਦੇਸ਼ ਦੇ ਵਿੱਚ ਸਨਾਤਨ ਤੇ ਸਨਾਤਨ ਦੇ ਨਾਲ ਸਨਾਤਨ ਦੇ ਵਿੱਚੋਂ ਨਿਕਲੇ ਸਭਿਅਤਾਵਾਂ ਅੱਜ ਤੱਕ ਵੀ ਜ਼ਿੰਦਾ ਰਹੀਆਂ ਸੀ। ਪਰ ਹੁਣ ਇੱਕ ਜਿਹੜਾ Punjab ਦੇ ਵਿੱਚ ਸਭ ਤੋਂ ਵੱਡਾ ਖੇਡ ਚੱਲ ਰਿਹਾ, ਉਹ ਹੈ dharmr parivartan ਦਾ। ਬੜੀ ਇੱਕ ਸੁਨਿਯੋਜਿਤ ਤਰੀਕੇ ਦੇ ਨਾਲ ਜਿਹੜੇ ਸਾਡੇ ਪਛੜੇ ਸਮਾਜ ਦੇ ਲੋਕ ਨੇ ਜਾਂ ਉਹ ਲੋਕ ਜਿਹਨਾਂ ਕੋਲੇ ਅੱਜ ਵੀ ਮੂਲਭੂਤ ਸੁਵਿਧਾਵਾਂ ਨਹੀਂ, ਉਹਨਾਂ ਨੂੰ ਲਾਲਚ ਦੇ ਕੇ dharmr parivartan ਕੀਤੇ ਜਾ ਰਹੇ ਨੇ। ਔਰ ਇਸ dharmr parivartan ਦੇ ਲਈ ਕੋਈ ਵਿਦੇਸ਼ਾਂ ਦੇ ਵਿੱਚੋਂ ਲੋਕ ਨਹੀਂ ਆਏ, ਉਹਨਾਂ ਲੋਕਾਂ ਨੇ ਸਾਡੇ ਇੱਥੋਂ ਦੇ ਹੀ ਕੁਝ ਲੋਕਾਂ ਨੂੰ ਚੁਣਿਆ ਜਿਹੜੇ ਚਿਹਰੇ ਤੋਂ, ਨਾਮਾਂ ਤੋਂ ਸਨਾਤਨ ਤੇ ਜਾਂ ਸਨਾਤਨ ਚੋਂ ਨਿਕਲੇ ਪੰਥਾਂ ਧਰਮਾਂ ਦੇ ਵਿੱਚੋਂ ਸੰਬੰਧ ਰੱਖਦੇ ਨੇ, ਪਰ ਕਾਰਜ ਤੇ ਅੰਦਰੋਂ ਉਹ ਉਹਨਾਂ ਦੇ ਏਜੰਡੇ ਤੇ ਚੱਲ ਰਹੇ।
ਹੈਰਾਨੀ ਦੀ ਗੱਲ ਹੋਊਗੀ ਕਿ ਪੰਜ ਪਿਆਰਿਆਂ ਦਾ ਦੇਸ਼, ਬਾਬੇ ਨਾਨਕ ਦੀ ਜਨਮ ਭੂਮੀ, ਭਗਵਾਨ ਕ੍ਰਿਸ਼ਨ ਜੀ ਦੇ, ਭਗਵਾਨ ਸ਼੍ਰੀ ਰਾਮ ਜੀ ਦੇ ਪੁੱਤਰਾਂ ਦੀ ਕਰਮ ਭੂਮੀ ਇਹ Punjab, ਜਿੱਥੇ ਵੇਦ ਲਿਖੇ ਗਏ, ਅੱਜ ਚਰਚਾਂ ਦੀ ਭੂਮੀ ਬਣ ਰਿਹਾ ਹੈ। Punjab ਦੇ ਦੁਆਬਾ ਖੇਤਰ ਦੇ ਵਿੱਚ ਏਸ਼ੀਆ ਦੀ ਸਭ ਤੋਂ ਵੱਡੀ church ਜਿਹੜੀ ਉਹ ਉਸਰ ਰਹੀ ਹੈ। ਸਰਹੱਦੀ ਖੇਤਰਾਂ ਦੇ ਵਿੱਚ ਜੇ ਅਸੀਂ ਦੇਖੀਏ ਤਾਂ ਜਿੰਨੇ ਵੀ ਜ਼ਿਲ੍ਹੇ ਨੇ, ਜ਼ਿਲ੍ਹਾ ਫਾਜ਼ਿਲਕਾ, ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਅੰਮ੍ਰਿਤਸਰ, ਪਠਾਨਕੋਟ, ਉੱਪਰ ਜੰਮੂ ਤੱਕ, ਇਸ ਸਰਹੱਦੀ ਕੰਢਿਆਂ ਦੇ ਵਿੱਚ ਜਿਹੜਾ ਇਹ ਹੈ dharmr parivartan ਦਾ ਜਿਹੜਾ ਜਾਲ ਹੈ ਬੜੇ ਤਰੀਕੇ ਦੇ ਨਾਲ ਫੈਲਿਆ ਜਾਂਦਾ। ਇਹਨਾਂ ਦੀ ਜਿਹੜੀ ਟੈਕਨੀਕ ਹੈ ਨਾ, ਉਹ ਸੋਚਣ ਤੇ ਸਮਝਣ ਵਾਲੀ ਹੈ। ਪਹਿਲੀ ਗੱਲ ਇਹ ਕਿ ਇਹ ਨਾਮ ਜਿਹੜੇ ਰੱਖੇ ਨੇ ਇਹਨਾਂ ਨੇ ਹਿੰਦੂ ਤੇ ਸਿੱਖ ਨੇਮ ਹੀ ਰੱਖੇ ਨੇ। ਜਿਸ ਤਰ੍ਹਾਂ ਕਿਹਾ ਕਿ ਬਰਜਿੰਦਰ ਸੰਧੂ ਜਾਂ ਅੰਕੁਰ ਨਰੂਲਾ। ਅੰਕੁਰ ਨਾਮ ਤੋਂ ਜੇ ਅਸੀਂ ਕਿਸੇ ਨੂੰ ਦੱਸੀਏ ਤਾਂ ਲੱਗਦਾ ਕਿ ਹਿੰਦੂ ਭਾਈਚਾਰੇ ਤੋਂ, ਖੱਤਰੀ ਭਾਈਚਾਰੇ ਦੇ ਵਿੱਚੋਂ, ਸੰਧੂ ਤਾਂ ਜੱਟ ਭਾਈਚਾਰੇ ਚੋਂ। ਇਸੇ ਤਰ੍ਹਾਂ ਇੱਕ paadri ਨੇ ਦਿਓਲ, ਦੁਆਬੇ ਖੇਤਰ ਦੇ ਵਿੱਚ, ਕਪੂਰਥਲਾ ਦੇ ਲਾਗੇ। ਪਰ ਇਹਨਾਂ ਦੇ ਕੰਮ dharmr parivartan ਦੇ ਵਾਲੇ ਨੇ। ਜਿਹੜੇ ਸਾਡੇ ਨਿਚਲੇ ਤਬਕੇ ਦੇ ਲੋਕ ਨੇ ਜਾਂ ਅੱਜ ਵੀ ਮੂਲ ਸਹੂਲਤਾਂ ਤੋਂ ਵੰਚਿਤ ਨੇ, ਉਹਨਾਂ ਨੂੰ ਮੁਫਤ ਵਿੱਦਿਆ ਦਾ ਲਾਲਚ ਦੇ ਕੇ, ਬਾਹਰ ਵਿਦੇਸ਼ਾਂ ਦੇ ਵਿੱਚ ਵੀਜ਼ਿਆਂ ਦਾ ਲਾਲਚ ਦੇ ਕੇ ਤੇ ਉੱਥੇ ਤੁਹਾਨੂੰ ਕੰਮਕਾਰ ਦਵਾਵਾਂਗੇ, ਉੱਥੇ ਤੁਹਾਨੂੰ ਅਸੀਂ ਵੀਜ਼ਾ ਦਵਾਵਾਂਗੇ, ਤੁਹਾਡੇ ਬੱਚਿਆਂ ਨੂੰ ਬਾਹਰ ਭੇਜਾਂਗੇ ਜਾਂ ਅਸੀਂ ਹਰ ਮਹੀਨੇ ਤੁਹਾਨੂੰ ਰਾਸ਼ਨ ਮੁਫਤ ਦਵਾਂਗੇ। ਅਜਿਹਾ ਇੱਕ ਜਿਹੜਾ ਸ਼ੜਯੰਤਰ ਹੈ, ਉਹਨਾਂ ਨੂੰ ਫਸਾ ਕੇ ਜਾਲ ਦੇ ਵਿੱਚ ਉਹਨਾਂ ਦੇ dharmr parivartan ਕੀਤੇ ਜਾ ਰਹੇ ਨੇ। ਜਿਹੜੀ ਬੜੀ ਵੱਡੀ ਚਾਲ ਚੱਲਦੇ ਨੇ ਕਿ ਇਹ dharmr parivartan ਤਾਂ ਕਰਦੇ ਨੇ ਪਰ ਨਾਮ ਚੇਂਜ ਨਹੀਂ ਕਰਦੇ। ਉਹਦੇ ਪਿੱਛੇ ਵੀ ਰੀਜ਼ਨ ਹੈ, ਕਿਉਂਕਿ ਜੇ ਨਾਮ ਚੇਂਜ ਕਰਨਗੇ ਤਾਂ ਜਿਹੜੀਆਂ ਸੁਵਿਧਾਵਾਂ ਸਰਕਾਰ ਦੇ ਵੱਲੋਂ ਮਿਲਦੀਆਂ ਨੇ ਇਹਨਾਂ ਨੂੰ ਪਛੜੀਆਂ ਸ਼੍ਰੇਣੀਆਂ ਦੇ ਕੋਟੇ ਦੇ ਵਿੱਚ ਜਾਂ BPL ਪਰਿਵਾਰਾਂ ਦੇ ਵਿੱਚ, ਉਹ ਇਹਨਾਂ ਨੂੰ ਨਹੀਂ ਮਿਲਣਗੀਆਂ। ਇਹ ਸਮਝਣ ਵਾਲੀ ਗੱਲ ਹੈ। ਇਹ ਇੱਕ ਵੱਡੇ ਤੌਰ ਤੇ ਇਹ ਜਿਹੜਾ ਹੈ Punjab ਦੀ ਜਿਹੜੀ ਭੂਮੀ ਤੇ ਜਿਹੜੀ ਸਾਡੀ ਜਨਸੰਖਿਆ ਹੈ ਉਹ ਬੜੀ ਤੇਜ਼ੀ ਦੇ ਨਾਲ ਡੋਲ ਰਹੀ ਹੈ। ਬੀਤੇ ਦਿਨੀ ਕੁਝ isaai ਨੇਤਾਵਾਂ ਦਾ ਬਿਆਨ ਵੀ ਆਇਆ ਸੀ। ਉਹਨਾਂ ਨੇ ਕਿਹਾ ਸੀ ਕਿ ਜੇ ਸਰਕਾਰ ਅੱਜ ਜਾਤੀਗਤ ਜਨਗਣਨਾ ਹੁੰਦੀ ਹੈ Punjab ਦੇ ਵਿੱਚ, ਜਿਹੜੀ ਸਾਡੀ ਵ੍ਰਿਧੀ ਹੈ ਉਹ 10% ਦੇ ਕਰੀਬ ਵ੍ਰਿਧੀ ਹੋਈ ਹੈ, ਯਾਨੀ ਕਿ 10% isaai ਸਾਡੇ ਵੱਧ ਗਏ ਨੇ Punjab ਦੇ ਵਿੱਚ। ਇਹ ਉਹਨਾਂ ਦੇ ਮੂੰਹੋਂ ਅੰਕੜੇ ਨੇ। ਤੁਸੀਂ ਹਿਸਾਬ ਲਗਾ ਲਓ ਕਿ ਇਹ ਵ੍ਰਿਧੀ ਕਿੱਥੇ ਤੱਕ ਜਾ ਕੇ ਵਧੇਗੀ ਤੇ ਕਿੱਥੇ ਜਾ ਕੇ ਰੁਕੇਗੀ।
ਬੜਾ ਸੋਚਣ ਦਾ ਤੇ ਬੜਾ ਗੰਭੀਰ ਵਿਸ਼ਾ ਹੈ ਕਿ ਗੁਰੂਆਂ ਦੀ ਭੂਮੀ, ਰਿਸ਼ੀਆਂ ਦੀ ਭੂਮੀ ਹੁਣ ਚਰਚਾਂ ਦੀ ਭੂਮੀ ਵੱਜੇਗੀ। ਇੱਥੇ ਗੱਲ ਇੱਕ ਵਿਚਾਰ ਕਰਨ ਯੋਗ ਹੋਰ ਵੀ ਹੈ ਕਿ ਅਸੀਂ ਸਿਰਫ ਦੋਸ਼ ਉਹਨਾਂ ਨੂੰ ਨਹੀਂ ਦੇਣਾ ਚਾਹੁੰਦੇ, ਇਹਦੇ ਵਿੱਚ ਦੋਸ਼ ਕਿਤੇ ਨਾ ਕਿਤੇ ਸਾਡਾ ਵੀ ਹੈ, ਕਿਉਂਕਿ ਅਸੀਂ ਆਪਣਾ ਇਤਿਹਾਸ, ਆਪਣੇ ਗੁਰੂਆਂ ਦਾ ਇਤਿਹਾਸ, ਆਪਣੇ ਰਿਸ਼ੀਆਂ ਦਾ ਇਤਿਹਾਸ ਸੰਭਾਲ ਨਹੀਂ ਸਕੇ। ਅਸੀਂ ਉਹਨਾਂ ਨੂੰ ਉਹ ਸਹੂਲਤਾਂ ਨਹੀਂ ਦੇ ਸਕੇ, ਜਿਸ ਕਰਕੇ ਉਹ ਉਹਨਾਂ ਦੀ ਇੱਕ ਬੋਰੀ ਚੌਲ ਦੇ ਪਿੱਛੇ ਜਾਂ ਕੁਛ ਇੱਕ ਵੀਜ਼ੇ ਦੇ ਲਾਲਚ ਦੇ ਪਿੱਛੇ ਆ ਕੇ ਉਹ ਆਪਣਾ ਧਰਮ, ਆਪਣੀ ਪੀੜ੍ਹੀਆਂ ਦੇ ਪੀੜ੍ਹੀਆਂ, ਸਭ ਕੁਝ, ਪੂਜਾ ਪੱਧਤੀ ਔਰ ਜੀਉਣ ਦਾ ਤਰੀਕਾ, ਲਾਈਫ ਸਟਾਈਲ ਸਭ ਪਰਿਵਰਤਿਤ ਕਰ ਰਹੇ ਨੇ। ਕਿਤੇ ਨਾ ਕਿਤੇ ਇਸ ਦੇ ਵਿੱਚ ਸਾਡੀ ਧਾਰਮਿਕ ਜਥੇਬੰਦੀਆਂ ਦਾ ਵੀ ਰੋਲ ਹੈ, ਸਾਡਾ ਆਪਦਾ ਵੀ, ਕਿ ਅਸੀਂ ਉਹਨਾਂ ਨੂੰ ਜਾਗਰਿਤ ਨਹੀਂ ਕਰ ਪਾਏ, ਅਸੀਂ ਉਹਨਾਂ ਨੂੰ ਜਾ ਕੇ ਸੰਭਾਲਿਆ ਨਹੀਂ, ਅਸੀਂ ਉਹਨਾਂ ਨੂੰ ਜਾ ਕੇ ਉਠਾਇਆ ਨਹੀਂ। ਪਰ ਇਹ ਨਹੀਂ ਕਿ ਅਸੀਂ ਸਭ ਦੇ ਸਭ ਸੁੱਤੇ ਪਏ ਹਾਂ। ਅੱਜ ਵੀ ਬਹੁਤ ਸਾਰੀ ਕੁਝ ਸਾਡੇ ਜਥੇਬੰਦੀਆਂ ਨੇ ਜਿਹੜੀਆਂ ਇਸ ਕਾਰਜ ਦੇ ਵਿਰੁੱਧ ਚੁੱਪ ਚਪੀਤੇ ਲੜ ਰਹੇ ਨੇ ਔਰ ਉਹਨਾਂ ਦੀ dharmr parivartan ਨੂੰ, ਫੋਰਸਡ ਔਰ ਲਾਲਚਪੂਰਨ ਜਿਹੜੇ dharmr parivartan ਕਰ ਰਹੇ ਨੇ, ਉਹਨਾਂ ਨੂੰ ਰੋਕ ਰਹੇ ਨੇ ਔਰ ਵਾਪਸੀ ਉਹਨਾਂ ਦੀ Ghar wapsi ਵੀ ਕਰਵਾ ਰਹੇ ਨੇ। ਪਰ ਗੱਲ ਇਹ ਕਿ ਉਹ ਕੁਝ ਜਥੇਬੰਦੀਆਂ, ਕੁਝ ਵੀਰ ਭੈਣਾਂ, ਉਹ ਕਦ ਤੱਕ ਕੁਝ ਕਰ ਲੈਣਗੇ? ਇਸ ਦੇ ਲਈ ਲੋੜ ਹੈ ਸਾਨੂੰ ਸਭ ਨੂੰ ਉੱਠ ਕੇ ਇਸ ਦੇ ਖਿਲਾਫ ਲੜਨ ਦੀ, ਉਸ ਲਾਲਚੀਆਂ ਦੇ ਚੰਗੁਲ ਚੋਂ ਸਾਡੇ ਵੀਰਾਂ, ਸਾਡੀਆਂ ਭੈਣਾਂ, ਸਾਡੀਆਂ ਪੀੜ੍ਹੀਆਂ ਨੂੰ ਬਚਾਉਣ ਦੀ, ਤਾਂ ਕਿ ਸਾਡਾ Punjab ਗੁਰੂਆਂ ਤੇ ਰਿਸ਼ੀਆਂ ਦੀ ਭੂਮੀ ਰਵੇ, ਚਰਚਾਂ ਦੀ ਭੂਮੀ ਨਾ ਬਣ ਜਾਵੇ। ਕਿਉਂਕਿ ਜਿੱਦਣ ਸਾਡੀ ਇਹ ਸੱਭਿਅਤਾ ਗਈ, ਉਦਣ ਸਾਡਾ ਸਾਰਾ Punjab ਹੈ ਉਹ ਬਿਖਰ ਜਾਵੇਗਾ। ਔਰ ਤੇਜ਼ੀ ਦੇ ਨਾਲ Punjab ਬਿਖਰਨ ਦੀ ਦੌੜ ਦੇ ਵਿੱਚ ਅੱਗੇ ਵਧ ਰਿਹਾ ਹੈ, ਜਿਸ ਦੇ ਵੱਲ ਕਿਸੇ ਦਾ ਧਿਆਨ ਨਹੀਂ। ਸੋ ਵੇਲਾ ਹੈ ਇਹਨਾਂ ਉਹ ਲੋਕਾਂ ਤੋਂ ਜਾਗਰੂਕ ਰਹਿਣ ਦਾ। ਇਹ ਜਾਗਰੂਕ ਜਦੋਂ ਇਵੈਂਟਸ ਕਰਦੇ ਨੇ ਤਾਂ ਬੜੇ ਵੱਡੇ ਵੱਡੇ ਇਵੈਂਟਸ ਕਰਦੇ, ਬੜੇ ਸੁਨਿਯੋਜਿਤ ਤਰੀਕੇ ਦੇ ਨਾਲ। ਬੀਤੇ ਦਿਨੀਂ Punjab ਦੇ ਵਿੱਚ ਇਵੈਂਟਸ ਕੀਤਾ ਗਿਆ ਤੇ ਅਸੀਂ ਜੀ ਸੁਨੀਲ ਸ਼ੈਟੀ ਨੂੰ ਬੁਲਾਇਆ ਜੀ ਮੁੱਖ ਮਹਿਮਾਨ, ਅਸੀਂ ਜੈ ਪ੍ਰਦਾ ਨੂੰ ਮੁੱਖ ਮਹਿਮਾਨ ਬੁਲਾਇਆ, ਤੁਸੀਂ ਆਓ ਉੱਥੇ ਜੀ, ਤੁਹਾਡਾ ਅਸੀਂ ਲੰਚ ਫ੍ਰੀ ਕਰਾਂਗੇ, ਅਸੀਂ ਤੁਹਾਡਾ ਇਲਾਜ ਫ੍ਰੀ ਕਰਾਂਗੇ। ਕੀ ਲੰਗਰ ਦੀ ਪ੍ਰਥਾ ਸਾਡੇ ਗੁਰੂਆਂ ਨੇ ਨਹੀਂ ਚਲਾਈ? ਸਾਡੇ ਗੁਰੂਆਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਲੰਗਰ ਦੀ ਪ੍ਰਥਾ ਨਹੀਂ ਸੀ? ਪਰ ਉਸਨੂੰ ਇੱਕ ਰੌਕ ਬੈਂਡ ਦੇ ਨਾਲ, ਗੀਤਾਂ ਦੇ ਨਾਲ ਇੱਕ ਨੌਜਵਾਨ ਜਿਹੜੀ ਸਾਈਕੀ ਹੈ ਉਹਦੇ ਉੱਪਰ ਅਟਰੈਕਟ ਕਰਕੇ ਔਰ ਬਾਹਰੋਂ ਕੁਝ ਫਿਲਮੀ ਸਿਤਾਰਿਆਂ ਨੂੰ ਬੁਲਾ ਕੇ ਇੱਕ ਬੜੇ ਤਰੀਕੇ ਜਿਹੇ ਦੇ ਨਾਲ ਨਾ ਜਿਹੜੀ ਉਹ ਹੈਗੀ ਉਹ dharmr parivartan ਦੀ ਜਿਹੜੀ ਗਤੀਵਿਧੀ ਉਹ ਚੱਲ ਰਹੀ ਹੈ। ਸੋ ਲੋੜ ਹੈ ਸਾਨੂੰ ਜਾਗਰੂਕ ਹੋਣ ਦੀ।
ਔਰ ਜਿਹੜਾ Punjab ਦੇ ਵਿੱਚ ਜਿਹੜੇ ਤੁਸੀਂ ਇਹਨਾਂ ਤੋਂ ਜੇ ਤੁਸੀਂ ਦੇਖੋ ਨਾ, ਇਹਨਾਂ ਦੇ ਜਿਹੜੇ ਕਾਰਜਕ੍ਰਮ ਨੇ, ਜਿਹੜੇ ਜਿਸ ਤਰ੍ਹਾਂ ਅਸੀਂ ਕਹਿੰਦੇ ਹੁੰਦੇ ਕਿ ਸਤਸੰਗ ਹੈ, ਸਾਡੀ ਪ੍ਰਭਾਤ ਫੇਰੀ ਹੈ, ਜਾਂ ਅਸੀਂ ਹਵਨ ਯੱਗ ਕਰਦੇ ਹਾਂ, ਇਹਨਾਂ ਨੇ ਨਾਮ ਵੀ ਉਹੀ ਚੱਕੇ ਨੇ, ਮਸੀਹੀ ਸਤਸੰਗ, ਹਨਾ, ਪ੍ਰਵੇਸ਼ ਯੱਗ, ਇਹ ਚੀਜ਼ਾਂ, ਤਾਂ ਕਿ ਜਿਹੜੇ ਪਰਿਵਰਤਨ ਕਰਨਾ ਲੋਕਾਂ ਦਾ, ਉਹਨਾਂ ਨੂੰ ਇਹ ਵੀ ਨਾ ਲੱਗੇ ਕਿ ਇਹ ਦੂਸਰੇ ਨੇ, ਸਾਡੇ ਨਹੀਂ ਨੇ। ਅਸੀਂ ਉਹਨਾਂ ਦੇ ਵਿਰੋਧ ਨਹੀਂ ਹਾਂ, ਠੀਕ ਹੈ, ਉਹਨਾਂ ਦੀ ਸਭਿਅਤਾ, ਉਹਨਾਂ ਦੇ ਗੁਰੂ, ਉਹਨਾਂ ਦੇ ਪੈਗੰਬਰ, ਉਹਨਾਂ ਨੂੰ ਮੁਬਾਰਕ, ਪਰ ਸਾਡੀ ਇੱਕ ਆਇਡੈਂਟੀਟੀ ਹੈ। ਅਸੀਂ ਆਪਦੀ ਆਇਡੈਂਟੀਟੀ ਕਿਉਂ ਛੱਡੀਏ? ਅਸੀਂ ਪੰਜਾਬੀ ਹਾਂ, ਸਾਡੇ Punjab ਦੇ ਉੱਪਰ ਗੁਰੂਆਂ ਦਾ ਜਨਮ ਹੋਇਆ, ਸਾਡੇ Punjab ਦੇ ਉੱਪਰ ਰਿਸ਼ੀਆਂ ਨੇ ਜਨਮ ਲਿਆ, ਸਾਡੇ Punjab ਦੀ ਭੂਮੀ ਦੇ ਉੱਪਰ ਵੇਦ ਲਿਖੇ ਗਏ, ਸਾਡੀ ਉਹ ਪਹਿਚਾਣ ਹੈ। ਲੇਕਿਨ ਹੁਣ ਇਹ ਸਾਡੇ ਨਾਮਾਂ ਨੂੰ ਲੈ ਕੇ, ਸਾਡੇ ਕਾਰਜਕ੍ਰਮਾਂ ਦੇ ਨਾਮਾਂ ਨੂੰ ਲੈ ਕੇ ਸਾਡੇ ਅੰਦਰ ਵੜ ਚੁੱਕੇ ਨੇ। ਹਾਲਾਂਕਿ ਉਹਨਾਂ ਦੀ ਜਿਹੜੇ ਕਾਸਟਿਊਮਸ ਨੇ, ਉਹਨਾਂ ਦੇ ਵਸਤਰ ਨੇ, ਉਹ ਅਲੱਗ ਤਰ੍ਹਾਂ ਦੇ ਸਾਡੇ ਨਾਲੋਂ, ਜਿਹੜੇ ਉਹ ਰੰਗ ਯੂਜ਼ ਕਰਦੇ ਨੇ। ਪਰ ਤੁਸੀਂ ਦੇਖੋ ਤਾਂ ਅੱਜਕੱਲ੍ਹ ਇਹ ਵੀ ਕੀ ਹੈ ਜੀ, ਜਿਹੜੇ ਭਗਵੇ ਵਸਤਰ, ਨੀਲੇ ਬਾਣੇ ਪਾ ਕੇ ਪ੍ਰਚਾਰ ਕਰਦੇ ਨੇ ਪਿੰਡਾਂ ਦੇ ਵਿੱਚ। ਔਰ ਜਿਹੜਾ ਇਹਨਾਂ ਦੇ ਪ੍ਰਚਾਰ ਕਰਨ ਦਾ ਜਿਹੜਾ ਇੱਕ ਟਾਰਗੇਟ ਸਮੂਹ ਹੈ, ਉਹ ਵੀ ਇੱਕ ਲਿਮਟਿਡ ਸਮੂਹ ਹੈ। ਜਿਹੜੀ Punjab ਦੀ ਸਟਰੈਂਥ ਹੈ, ਜਿਹਨੂੰ ਸੰਭਾਲਣ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਗਲਤੀ ਕਰ ਬੈਠੇ ਹਾਂ, ਸੰਭਾਲਿਆ ਨਹੀਂ ਤੇ ਇਸੇ ਕਰਕੇ ਉਹ ਸਾਡੇ ਹੱਥੋਂ ਨਿਕਲਦੇ ਜਾ ਰਹੇ ਨੇ। ਸੋ ਵੇਲਾ ਹੈ Punjab ਨੂੰ ਬਚਾਉਣ ਦਾ, Punjab ਨੂੰ ਗੁਰੂਆਂ ਦੀ ਭੂਮੀ ਬਣੇ ਰਹਿਣ ਦਾ, Punjab ਨੂੰ ਰਿਸ਼ੀਆਂ ਦੀ ਭੂਮੀ ਬਣੇ ਰਹਿਣ ਦਾ, ਨਾ ਕਿ ਚਰਚਾਂ ਦੀ ਭੂਮੀ ਦਾ ਰਹਿਣ ਦਾ। ਉਹਨਾਂ ਨੂੰ ਆਪਦੇ ਉਹਨਾਂ ਦੇ ਗੁਰੂ ਮੁਬਾਰਕ, ਉਹਨਾਂ ਦੀ ਚਰਚਾਂ ਮੁਬਾਰਕ, ਸਾਨੂੰ ਉਹਨਾਂ ਦੇ ਨਾਲ ਵਿਰੋਧ ਨਹੀਂ, ਪਰ ਸਾਨੂੰ ਹੁਣ ਮਸਲਾ ਹੈ ਸਾਡੀ ਆਪਦੀ ਹੋਂਦ ਬਚਾਉਣ ਦਾ, ਤਾਂ ਕਿ Punjab, ਪੰਜਾਬੀ ਤੇ ਪੰਜਾਬੀਅਤ ਜ਼ਿੰਦਾ ਰਵੇ। ਕਿ ਜਿੱਦਣ Punjab 'ਚੋਂ ਗੁਰਦੁਆਰੇ ਮੁੱਕ ਗਏ, ਜਿੱਦਣ Punjab 'ਚੋਂ ਮੰਦਰ ਮੁੱਕ ਗਏ, ਤਾਂ Punjab Punjab ਨਹੀਂ ਰਹੇਗਾ। ਉਮੀਦ ਕਰਦੇ ਹਾਂ ਕਿ ਅਸੀਂ ਸਭ ਮਿਲ ਕੇ ਇਸ ਕਾਰਜ ਦੇ ਵਿੱਚ ਲੜਾਂਗੇ, ਚਾਹੇ ਸੰਗਠਿਤ ਤੌਰ ਤੇ ਹੋ ਕੇ, ਚਾਹੇ ਇੰਡੀਵਿਜੂਅਲ ਤਰੀਕੇ ਦੇ ਤੌਰ ਤੇ, ਸਾਨੂੰ ਸਭ ਨੂੰ ਇਸ ਮੁਹਿੰਮ ਦੇ ਵਿੱਚ ਕੁੱਦਣਾ ਪਵੇਗਾ ਤੇ Punjab ਨੂੰ ਬਚਾਉਣਾ ਪਵੇਗਾ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਸਤਿ ਸ੍ਰੀ ਅਕਾਲ, ਨਮਸਕਾਰ।